ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਕਬਜ਼ ਹੋ ਜਾਵੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਅਗਰ ਤੁਹਾਨੂੰ ਕਨਸਟੀਪੇਸ਼ਨ ਹੋ ਗਈ ਹੈ ਤਾਂ ਤੁਸੀਂ ਕਿਹੜੀਆਂ ਕਸਰਤਾਂ ਨਾਲ ਆਪਣੀ ਕਨਸਟੀਪੇਸ਼ਨ ਨੂੰ ਦੂਰ ਕਰ ਸਕਦੇ ਹੋ। ਦਰਅਸਲ ਇਹ ਗੱਲ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਆ। ਮੈਂ ਬਠਿੰਡੇ ਤੋਂ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋਈ ਆ, ਆਦੇਸ਼ ਕਾਲਜ ਹੈ ਪੁੱਚੋ ਕੋਲੇ, ਔਰ ਜਦੋਂ ਹੁਣ ਤਾਂ ਉਹ ਯੂਨੀਵਰਸਿਟੀ ਬਣ ਗਈ। ਅਸੀਂ ਨਾ ਜਦੋਂ ਦੋ ਹਜ਼ਾਰ ਗਿਆਰਾਂ ਚ ਉੱਥੇ ਪੜ੍ਹਦੇ ਸੀਗੇ, ਮੈਨੂੰ ਕਬਜ਼ ਹੋ ਗਈ ਤੇ ਮੈਂ ਪੁੱਚੋ ਕਲਾਂ ਤੋਂ, ਪੁੱਚੋ ਮੰਡੀ ਤੋਂ, ਸੌਰੀ, ਪੁੱਚੋ ਮੰਡੀ ਤੋਂ ਮੈਂ ਚੂਰਨ ਲਿਆਂਦਾ ਤੇ ਉਹ ਚੂਰਨ ਮੈਂ ਖਾ ਲਿਆ ਕਰਾਂ ਤੇ ਆਪਣਾ ਪੇਟ ਸਾਫ਼ ਹੋ ਜਾਇਆ ਕਰੇ, ਯਾਨੀ ਕਿ ਪੋਟੀ ਪੂਰੀ ਵਧੀਆ ਆ ਜਾਇਆ ਕਰੇ। ਇਦਾਂ ਚੱਲਿਆ ਪੂਰਾ ਇੱਕ ਮਹੀਨਾ। ਤੇ ਇਸ ਰਿਗਾਰਡਿੰਗ ਫਿਰ ਮੈਂ ਪ੍ਰਿੰਸੀਪਲ ਮੈਮ ਨਾਲ ਗੱਲ ਕੀਤੀ ਆਪਣੇ, ਜੋ ਉੱਥੇ ਸਾਡੇ ਐਚ ਓ ਡੀ ਵੀ ਨੇ ਔਰ ਪ੍ਰਿੰਸੀਪਲ ਵੀ ਨੇ ਕਾਲਜ ਆਫ ਫਿਜ਼ੀਓਥੈਰੇਪੀ ਦੇ। ਮੈਂ ਕਿਹਾ ਵੀ ਮੈਮ, ਮੈਨੂੰ ਆਹ ਪ੍ਰੋਬਲਮ ਆ ਰਹੀ ਆ, ਤੇ ਉਦੋਂ ਮੈਮ ਨੇ ਮੈਨੂੰ ਉਹ ਦੋ ਕਸਰਤਾਂ ਦੱਸੀਆਂ ਸੀ ਤੇ ਇੱਕ ਕਸਰਤ ਮੈਂ ਆਪਦੇ ਕੋਲੋਂ ਐਡ ਕਰ ਲਈ ਸੀ। ਸੋ ਤਿੰਨੇ ਕਸਰਤਾਂ ਅੱਜ ਤੁਹਾਡੇ ਨਾਲ ਉਹੀ ਐਡ ਕਰਨ ਜਾ ਰਹੇ ਹਾਂ। ਉਦੋਂ ਬਾਅਦ ਆਪਾਂ ਨੂੰ ਕਿਤੇ ਜ਼ਿੰਦਗੀ 'ਚ ਕਬਜ਼ ਨਹੀਂ ਹੋਈ। ਸੋ ਮੈਂ ਸੋਚਿਆ ਵੀ ਤੁਹਾਨੂੰ ਵੀ ਉਹ ਕਸਰਤਾਂ ਦੱਸੀਆਂ ਜਾਣ ਜਿਹਦੇ ਨਾਲ ਕਬਜ਼ ਦੂਰ ਹੋ ਜਾਂਦੀ ਹੈ, ਕਿਉਂਕਿ ਸਰਦੀਆਂ ਦੇ ਵਿੱਚ ਜ਼ਿਆਦਾ ਸਮੱਸਿਆ ਨਿਕਲ ਕੇ ਆਉਂਦੀ ਹੈ, ਕਿਉਂਕਿ ਆਪਣਾ ਤੋਰਾ ਫੇਰਾ ਘੱਟ ਜਾਂਦਾ ਹੈ, ਪਾਣੀ ਦੀ ਮਾਤਰਾ ਘੱਟ ਜਾਂਦੀ ਹੈ, ਸਲਾਦ ਘੱਟ ਖਾਂਦੇ ਹਾਂ, ਤਾਂ ਕਰਕੇ ਆਪਾਂ ਨੂੰ ਕਬਜ਼ ਹੋ ਜਾਂਦੀ ਹੈ। ਕਬਜ਼ ਹੋਣ ਕਰਕੇ ਕਈ ਵਾਰ ਆਪਣੇ ਲੱਕ 'ਚ ਦਰਦ ਵੀ ਹੋਣਾ ਹੈ, ਔਰ ਜਾਂ ਫਿਰ ਕਈ ਵਾਰ ਲੋਕ ਇਦਾਂ ਕਰਦੇ ਆ ਵੀ ਚੂਰਨ ਤੇ ਪੱਕੇ ਹੀ ਲੱਗ ਜਾਂਦੇ ਨੇ ਵੀ ਚੂਰਨ ਖਾਵਾਂਗੇ ਤਾਂ ਸਵੇਰ ਨੂੰ ਪੇਟ ਸਾਫ਼ ਹੋਏਗਾ, ਅਗਰ ਨਹੀਂ ਚੂਰਨ ਖਾਵਾਂਗੇ ਤਾਂ ਪੇਟ ਸਾਫ਼ ਨਹੀਂ ਹੋਏਗਾ। ਤੁਸੀਂ ਘਬਰਾਉਣਾ ਨਹੀਂ, ਸਵੇਰੇ ਸਵੇਰੇ ਤੁਸੀਂ ਗਰਮ ਪਾਣੀ ਪੀਣਾ ਸ਼ੁਰੂ ਕਰੋ ਔਰ ਸਾਰਾ ਦਿਨ ਸਰਦੀਆਂ 'ਚ ਗਰਮ ਪਾਣੀ ਹੀ ਪੀਓ। ਔਰ ਤੁਹਾਨੂੰ ਕਿਤੇ ਵੀ ਲੱਗੇ ਕਬਜ਼ ਹੋ ਗਈ ਹੈ, ਤੁਹਾਡਾ ਪੇਟ ਸਾਫ਼ ਨਹੀਂ ਹੋਇਆ, ਤੁਸੀਂ ਪਹਿਲਾਂ ਪਾਣੀ ਪੀਂਦੇ ਰਹੋ ਸਾਰਾ ਦਿਨ, ਉਹਨਾਂ ਟਾਈਮ ਕੁਝ ਖਾਓ ਨਾ, ਜਦੋਂ ਪੇਟ ਸਾਫ਼ ਹੋ ਗਿਆ ਫਿਰ ਕੁਝ ਖਾਓ, ਕਿਉਂਕਿ ਕਬਜ਼ ਨਾਲ ਬਹੁਤ ਜ਼ਿਆਦਾ ਅੰਦਰਲੀਆਂ ਜਿਹੜੀਆਂ ਇੰਟੈਸਟਾਈਨ ਆਪਣੀਆਂ ਆਂਤੜੀਆਂ ਨੇ ਉਹ ਕਮਜ਼ੋਰ ਪੈ ਜਾਂਦੀਆਂ ਨੇ, ਜਿਨ੍ਹਾਂ ਕਰਕੇ ਆਪਾਂ ਨੂੰ ਹੋਰ ਬਹੁਤ ਸਮੱਸਿਆਵਾਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ। ਸੋ ਇਹ ਗੱਲਾਂ ਦਾ ਧਿਆਨ ਰੱਖਣਾ। ਕਈ ਵਾਰ ਤਾਂ ਇਹ ਹੁੰਦਾ ਕਬਜ਼ ਦੇ ਨਾਲ ਨਾਲ ਲੱਕ ਦਰਦ ਔਰ ਆਪਣੇ ਪਿਸ਼ਾਬ ਤੇ ਕੰਟਰੋਲ ਵੀ ਨਹੀਂ ਰਹਿੰਦਾ। ਸੋ ਤੁਸੀਂ ਘਬਰਾਉਣਾ ਨਹੀਂ, ਇਹ ਕਸਰਤਾਂ ਧਿਆਨ ਨਾਲ ਕਰਨੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣੀ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਸਾਨੂੰ ਉੱਥੇ ਫੋਲੋ ਕਰ ਸਕਦੇ ਹੋ ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਔਰ ਅਗਰ ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਔਰ ਸਿੰਪਲ ਕਬਜ਼ ਨੂੰ ਦੂਰ ਕਰਨ ਵਾਲੀਆਂ ਕਸਰਤਾਂ।
ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠਣਾ, ਇੱਕ ਗਰਮ ਪਾਣੀ ਦਾ ਗਲਾਸ ਆਪਦੇ ਕੋਲੇ ਰੱਖ ਲੈਣਾ ਔਰ ਤੁਸੀਂ ਇਦਾਂ ਇਸ ਪੋਜੀਸ਼ਨ ਦੇ ਵਿੱਚ ਬੈਠ ਜਾਣਾ, ਜਿਵੇਂ ਆਪਾਂ ਪੋਟੀ ਕਰਦੇ ਹੁੰਦੇ ਆ ਨਾ, ਇਦਾਂ ਦੋਨੋਂ ਲੱਤਾਂ ਖੋਲ ਦੇਣੀਆਂ ਨੇ ਔਰ ਇਦਾਂ ਕਰਕੇ ਤੁਸੀਂ ਬੈਠ ਜਾਣਾ ਔਰ ਸਾਹਮਣੇ ਦੇਖਣਾ। ਇੱਥੇ ਤੁਸੀਂ ਹੋਲਡ ਕਰਨਾ ਦਸ ਤੋਂ ਪੰਦਰਾਂ ਸੈਕਿੰਡ ਔਰ ਜਦੋਂ ਦਸ ਤੋਂ ਪੰਦਰਾਂ ਸੈਕਿੰਡ ਹੋ ਜਾਣ ਫਿਰ ਤੁਸੀਂ ਜਿਹੜਾ ਗਰਮ ਪਾਣੀ ਕੀਤਾ ਹੋਊਗਾ ਗਲਾਸ ਵਾਲਾ, ਉਹ ਤੁਸੀਂ ਪਾਣੀ ਪੀ ਲੈਣਾ। ਹੌਲੀ ਹੌਲੀ ਕਰਕੇ ਪੀਵਾਂਗੇ, ਘੁੱਟਾਂ ਭਰਦੇ ਭਰਦੇ। ਪਾਣੀ ਖਤਮ ਕਰਕੇ ਫਿਰ ਤੁਸੀਂ ਕੀ ਕਰਨਾ, ਦੋਨੋਂ ਹੱਥ ਜੋੜ ਲੈਣੇ ਆ ਔਰ ਜਿੰਨੀਆਂ ਲੱਤਾਂ ਇਹ ਖੁੱਲ ਸਕਦੀਆਂ ਉਨੀਆਂ ਲੱਤਾਂ ਖੋਲ੍ਹਣੀਆਂ ਨੇ ਔਰ ਇੱਦਾਂ ਬੈਠ ਜਾਣਾ ਔਰ ਤੁਸੀਂ ਸਾਹਮਣੇ ਦੇਖਣਾ ਔਰ ਇੱਥੇ ਤੁਹਾਡੇ ਜਿਹੜੇ ਹੱਥ ਨੇ ਉਹ ਇੱਥੇ ਚਾਹੀਦੇ ਆ ਔਰ ਇੱਥੇ ਤੁਸੀਂ ਬਰੀਥਿੰਗ ਐਕਸਰਸਾਈਜ਼ ਕਰਨੀ ਹੈ। ਕਿਵੇਂ ਕਰਾਂਗੇ? ਨੱਕ ਰਾਹੀਂ ਸਾਹ ਲਵਾਂਗੇ ਔਰ ਮੂੰਹ ਰਾਹੀਂ ਛੱਡਾਂਗੇ। ਦਸ ਵਾਰੀ ਕਰਕੇ ਆਰਾਮ। ਫਿਰ ਜਿਹੜਾ ਤੁਹਾਡਾ ਅੱਧਾ ਗਲਾਸ ਰਹਿ ਗਿਆ, ਤੁਸੀਂ ਇਹ ਫੇਰ ਘੁੱਟਾਂ ਭਰ ਕੇ ਹੌਲੀ ਹੌਲੀ ਪੀ ਲੈਣਾ। ਇਸ ਨਾਲ ਕੀ ਹੈ, ਤੁਹਾਡੀ ਜਿਹੜੀ ਇੰਟੈਸਟਾਈਨ ਆ ਇਹ 'ਤੇ ਪ੍ਰੈਸ਼ਰ ਪਏਗਾ ਔਰ ਤੁਹਾਨੂੰ ਜੋ ਪੇਟ ਜੋ ਤੁਹਾਡਾ ਪੇਟ ਨਹੀਂ ਕਲੀਅਰ ਹੋਇਆ ਉਹ ਬਹੁਤ ਜਲਦੀ ਕਲੀਅਰ ਹੋਣ ਵੱਲ ਜਾਏਗਾ। ਦੁਬਾਰਾ ਦੇਖੋ, ਦੋਨਾਂ ਕੂਹਣੀਆਂ ਇੱਥੇ ਰੱਖ ਲੈਣੀਆਂ ਨੇ ਔਰ ਲੱਤਾਂ ਖੋਲ ਦੇਣੀਆਂ ਔਰ ਸਾਹਮਣੇ ਦੇਖਾਂਗੇ, ਨੱਕ ਰਾਹੀਂ ਸਾਹ ਲਵਾਂਗੇ ਔਰ ਫੂਕ ਮਾਰ ਕੇ ਛੱਡਾਂਗੇ।
ਇੱਦਾਂ ਹੌਲੀ ਹੌਲੀ ਕਰਕੇ ਤੁਸੀਂ ਅਗਰ ਪਹਿਲਾਂ ਇੱਕ ਗਲਾਸ ਤੋਂ ਸ਼ੁਰੂ ਕਰਨਾ, ਫਿਰ ਤੁਸੀਂ ਦੋ ਗਲਾਸ ਪੀਣੇ ਸ਼ੁਰੂ ਕਰ ਦੇਣੇ ਆ ਔਰ ਇਸੇ ਪੋਜੀਸ਼ਨ 'ਚ ਬੈਠੇ ਜਾਣਾ। ਅਗਰ ਤੁਹਾਡੇ ਤੋਂ ਇੱਦਾਂ ਨਹੀਂ ਹੋਏਗਾ ਤਾਂ ਤੁਸੀਂ ਇੱਦਾਂ ਵੀ ਬੈਠ ਸਕਦੇ ਹੋ ਔਰ ਇੱਦਾਂ ਤੁਸੀਂ ਜਿਵੇਂ ਆਪਾਂ ਦੋ ਸੈੱਟ ਲਾਏ ਆ ਦਸ ਦਸ ਦੇ, ਤੁਸੀਂ ਵੀ ਇੱਦਾਂ ਦੋ ਹੀ ਲਾਉਣੇ ਆ। ਪਹਿਲਾਂ ਇੱਕ ਤੋਂ ਹੀ ਸ਼ੁਰੂ ਕਰ ਲਿਓ, ਇੱਕ ਦੇ ਵਿੱਚ ਛੱਡੋ, ਤੁਸੀਂ ਪੰਜ ਹੀ ਪੰਜ ਵਾਰੀ ਸ਼ੁਰੂ ਕਰ ਲਿਓ, ਹੌਲੀ ਹੌਲੀ ਵਧਾ ਕੇ ਆਪਾਂ ਇਸ ਨੂੰ ਤਿੰਨ ਸੈੱਟ ਤੇ ਲੈ ਜਾਣਾ ਹੈ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼। ਹੁਣ ਇਹਦੇ ਵਿੱਚ ਇੱਕ ਸਵਾਲ ਪੁੱਛਿਆ ਜਾਏਗਾ ਵੀ ਜਿਨ੍ਹਾਂ ਦੇ ਗੋਡੇ ਦੁਖਦੇ ਆ ਉਹ ਕੀ ਕਰਨਗੇ, ਉਹਨਾਂ ਦਾ ਵੀ ਹੱਲ ਆਪਣੇ ਕੋਲ ਹੈਗਾ, ਉਹ ਵੀ ਧਿਆਨ ਨਾਲ ਦੇਖਿਓ ਕੀ ਕਰਨਾ ਆਪਾਂ। ਜਿਨ੍ਹਾਂ ਦੇ ਗੋਡੇ ਦੁਖਦੇ ਆ ਉਹ ਕੀ ਕਰਨਗੇ, ਆਪਣੇ ਬੈੱਡ ਦੇ ਉੱਪਰ ਹੀ ਬੈਠ ਜਾਣਾ ਇੱਦਾਂ ਕਰਕੇ। ਆਪਾਂ ਪਹਿਲਾਂ ਇੱਦਾਂ ਆ ਕੇ ਫਿਗਰ ਆਫ ਫੋਰ 'ਚ ਦੋਨੋਂ ਪੈਰ ਪਿੱਛੇ ਆਪਾਂ ਜੋੜ ਦਾਂਗੇ ਪੰਜੇ ਔਰ ਅੱਡੀਆਂ ਤੇ ਇੱਦਾਂ ਆਪਾਂ ਬੈਠ ਜਾਣਾ ਹੈ। ਔਰ then ਬੈਠਣ ਤੋਂ ਬਾਅਦ ਫਿਰ ਆਪਾਂ ਦੋਨੋਂ ਹੱਥ ਅੱਗੇ ਲੈ ਜਾਣੇ ਜਿੰਨੇ ਲਿਆ ਸਕਦੇ ਹੋ ਔਰ ਆਪਾਂ ਸਿਰ ਥੱਲੇ ਲਾ ਦੇਣਾ ਇੱਦਾਂ ਕਰਕੇ। ਇੱਕ ਤਾਂ ਚਾਈਲਡ ਪੋਜ਼ ਸਟ੍ਰੈਚ ਹੁੰਦਾ ਸੀ, ਇਹ ਵੀ ਚਾਈਲਡ ਪੋਜ਼ ਸਟ੍ਰੈਚ ਦੀ ਕਾਪੀ ਹੋਈ ਹੈ, ਪਰ ਇਸ ਦੇ ਨਾਲ ਕੀ ਹੋਏਗਾ, ਜਦੋਂ ਆਪਾਂ ਅੱਡੀਆਂ ਤੇ ਬੈਠਾਂਗੇ ਔਰ ਆਪਣੇ ਪੇਟ ਤੇ ਪ੍ਰੈਸ਼ਰ ਪਏਗਾ, ਇੱਥੇ ਆਪਾਂ ਦਸ ਤੋਂ ਪੰਦਰਾਂ ਸੈਕਿੰਡ ਹੋਲਡ ਰਹਿਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਫਿਰ ਆਪਾਂ ਇੱਦਾਂ ਫਿਰ ਆਪਾਂ ਜਾਵਾਂਗੇ ਔਰ ਫਿਰ ਆਪਾਂ ਇੱਦਾਂ ਹੀ ਬੈਠ ਜਾਂਗੇ। ਇੱਥੇ ਆਪਾਂ ਹੋਲਡ ਕਰਨਾ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਇੱਦਾਂ ਵੀ ਕਰ ਸਕਦੇ, ਇੱਦਾਂ ਵੀ ਕਰ ਸਕਦੇ ਹਾਂ, ਇੱਦਾਂ ਵੀ ਬੈਠ ਸਕਦੇ ਹਾਂ। ਔਰ ਇਹ ਵੀ ਕਸਰਤ ਪਾਣੀ ਪੀਣ ਤੋਂ ਬਾਅਦ ਹੀ ਕਰਨੀ ਹੈ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਇਸ ਨੂੰ ਵੀ ਤੁਸੀਂ ਦੋ ਤੋਂ ਤਿੰਨ ਵਾਰ ਕਰਨਾ। ਹੁਣ ਜਿਹੜੀ ਉਦੋਂ ਕਈ ਵਾਰ ਨਾ ਕਿਸੇ ਨੂੰ ਕਬਜ਼ ਹੁੰਦੀ ਹੈ, ਉਹ ਬੰਦਾ ਸੋਚ ਸੋਚ ਕੇ ਡਿਪਰੈਸ਼ਨ 'ਚ ਵੀ ਚਲਾ ਜਾਂਦਾ ਔਰ ਕਬਜ਼ ਦੇ ਨਾਲ ਨਾਲ ਉਸਨੂੰ ਗੈਸ ਵੀ ਬਣਨੀ ਸ਼ੁਰੂ ਹੋ ਜਾਂਦੀ, ਕਿਉਂਕਿ ਓਬਵੀਅਸਲੀ ਗੱਲ ਆ, ਜਦੋਂ ਤੁਸੀਂ ਖਾਈ ਜਾਂਦੇ ਹੋ ਤੁਹਾਡਾ ਪੇਟ ਸਾਫ਼ ਨਹੀਂ ਹੋ ਰਿਹਾ ਤਾਂ ਗੈਸ ਤਾਂ ਬਣੇਗੀ ਬਣੇਗੀ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਇਹ ਵੀ ਆਪਾਂ ਬੈਠ ਕੇ ਕਰਾਂਗੇ। ਇਸ ਦੇ ਵਿੱਚ ਕੀ ਕਰਾਂਗੇ, ਆਪਾਂ ਆਪਣੇ ਪੰਜਿਆਂ ਤੇ ਬੈਠ ਜਾਣਾ ਇੱਦਾਂ ਕਰਕੇ। ਕਈ ਵਾਰ ਕੀ ਹੁੰਦਾ, ਇੱਦਾਂ ਨਹੀਂ ਬੈਠਾ ਜਾਂਦਾ ਪੰਜਿਆਂ ਤੋਂ, ਤਾਂ ਤੁਸੀਂ ਦੋਨੇ ਹੱਥਾਂ ਦਾ ਸਹਾਰਾ ਲਵਾਂਗੇ ਆਪਾਂ, ਫਿਰ ਹੌਲੀ ਹੌਲੀ ਸਹਾਰਾ ਛੱਡ ਦੇਣਾ ਔਰ ਇੱਦਾਂ ਆਪਾਂ ਬੈਠੇ ਰਹਿਣਾ। ਔਰ ਇੱਥੇ ਆਪਾਂ ਇਸ ਪੋਜੀਸ਼ਨ ਦੇ ਵਿੱਚ ਘੱਟੋ ਘੱਟ ਆਪਾਂ ਦਸ ਤੋਂ ਪੰਦਰਾਂ ਗਿਣਨੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax ਹੋ ਜਾਣਾ ਤੁਸੀਂ ਫਿਰ। ਔਰ then ਫਿਰ ਆਪਾਂ ਇੱਕ ਵਾਰੀ ਹੋਰ ਕਰਕੇ ਦਿਖਾਵਾਂਗੇ ਤੁਹਾਨੂੰ। ਔਰ ਇੱਦਾਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਜਿਹੜੀਆਂ ਪਹਿਲੀਆਂ ਦੋ ਕਸਰਤਾਂ ਆਪਾਂ ਤੁਹਾਨੂੰ ਦੱਸੀਆਂ ਨੇ, ਉਹ ਅਸੀਂ ਜਦੋਂ ਮੈਂ ਕਾਲਜ ਹੁੰਦਾ ਸੀ ਉਦੋਂ ਮੈਂ ਉਹ ਐਕਸਰਸਾਈਜ਼ ਕਰਦਾ ਹੁੰਦਾ ਸੀ ਔਰ ਮੇਰੇ ਆ ਜੋ ਪੇਟ ਹੈ ਉਹ ਸਾਫ਼ ਹੋਣ ਲੱਗ ਗਿਆ ਸੀ। ਚੂਰਨ ਜਿਹੜਾ ਇੱਕ ਬੈਡ ਹੈਬਿਟ ਲੱਗ ਗਈ ਸੀ ਚੂਰਨ ਖਾਣ ਦੀ, ਉਹ ਆਪਾਂ ਛੱਡਤੀ ਸੀ। ਹੁਣ ਤੀਸਰੀ ਕਸਰਤ ਵੀ ਤੁਹਾਨੂੰ ਕਰਕੇ ਦਿਖਾਤੀ। ਇੱਕ ਚੌਥੀ ਕਸਰਤ ਹੈ, ਉਹ ਅਕਸਰ ਆਪਾਂ ਬੈਕ ਪੇਨ ਦੇ ਲਈ ਵੀ ਕਰਦੇ ਹੁੰਦੇ ਹਾਂ, ਸੋ ਆਪਾਂ ਕਬਜ਼ ਦੇ ਵਿੱਚ ਵੀ ਆਪਾਂ ਜ਼ਰੂਰ ਕਰਦੇ ਹਾਂ। ਉਹ ਕਸਰਤ ਕੀ ਹੈ? ਆਪਾਂ ਸਿੱਧੇ ਲੇਟ ਜਾਵਾਂਗੇ ਔਰ ਦੋਨੋਂ ਅੱਡੀਆਂ ਇੱਦਾਂ ਘੜੀਸ ਕੇ ਲਿਆਵਾਂਗੇ ਔਰ ਇਹਨਾਂ ਨੂੰ ਆਪਾਂ ਛਾਤੀ ਦੇ ਨਾਲ ਲਾ ਦੇਣਾ, ਗੋਡਿਆਂ ਦੇ ਥੱਲੋਂ ਫੜ ਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਅੱਡੀਆਂ ਘੜੀਸ ਕੇ ਆਵਾਂਗੇ, ਫਿਰ ਛਾਤੀ ਨਾਲ ਲਾਵਾਂਗੇ ਇੱਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਸੋ ਇਹ ਸਨ ਕਸਰਤਾਂ। ਅਗਰ ਤੁਹਾਨੂੰ ਕਬਜ਼ ਹੋ ਜਾਵੇ, ਇਹ ਕਸਰਤਾਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ ਔਰ ਤੁਸੀਂ ਇਸ ਦਾ ਰਿਜ਼ਲਟ ਦਸ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਵੀ ਹਾਂ, ਸਾਡੀ ਕਬਜ਼ ਹੈ ਜੋ ਇੰਨੇ ਸਮੇਂ ਤੋਂ ਅਸੀਂ ਚੂਰਨ ਖਾਈ ਜਾਂਦੇ ਸੀ, ਦਵਾਈਆਂ ਖਾਈ ਜਾਂਦੇ ਸੀ, ਉਹ ਹੁਣ ਬਿਲਕੁਲ ਠੀਕ ਹੋ ਗਈ ਹੈ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਔਰ ਜਾਂ ਫਿਰ ਸਾਡੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ। ਇੱਕ ਗੱਲ ਹੋਰ, ਔਰ ਅਗਰ ਤੁਸੀਂ ਸਾਨੂੰ ਕੋਈ ਵੀ ਸਲਾਹ ਦੇਣਾ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ। ਇੱਕ ਵਾਰ ਫਿਰ ਸਤਿ ਸ਼੍ਰੀ ਅਕਾਲ।